ਜੋਤਾਂ ਜਗਾਵਾਂ ਸ਼ੇਰਾਂ ਵਾਲੀਏ, ਵਿੱਚ ਬਹਿ ਕੇ ਤੇਰੇ ਦਰਬਾਰ ਮਾਂ, ਤੇਰੀਆਂ ਕੰਜਕਾਂ ਤੇ ਲੈਂਕੜੇ ਮਨਾ ਲਵਾਂ, ਗਲ ਪਾ ਕੇ ਪੁਸ਼ਪਾਂ ਦੇ ਹਾਰ ਮਾਂ।
ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਸੱਧਰਾਂ ਅਧੂਰੀਆਂ ਕੀਤੀਆਂ ਤੂੰ ਪੂਰੀਆਂ, ਤੈਨੂੰ ਕਿਹੜਾ ਭੁੱਲ ਮਾਂ ਕੀ ਮੇਰੇ ਨਾਲ ਬੀਤੀਆਂ। ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਕਰਾਂ ਧੰਨਵਾਦ ਤੇਰਾ ਦਿੱਤੀ ਜ਼ਿੰਦਗੀ ਨੂੰ, ਬਖਸ਼ੀ ਆਵਾਜ਼ ਮਾਂ ਤੂੰ ਆਪਣੀ ਬੰਦਗੀ ਨੂੰ। ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕੀ ਨਾਮ ਤੁਹਾਡਾ?
ਰਿਚਾ ਖੋਸਲਾ। ਅਸੀਂ ਇੱਥੋਂ ਚੱਕਰੀ ਬਾਜ਼ਾਰ 'ਚ ਰਹਿੰਦੇ ਆ। ਸਾਡੇ ਬੱਚੇ ਇੱਥੇ ਮੰਦਿਰ ਬਹੁਤ ਆਉਂਦੇ ਹੈਗੇ ਆ ਤੇ ਅਸੀਂ ਮਾਤਾ ਰਾਣੀ ਨੂੰ ਮੰਨਤ ਮੰਨੀ ਸੀ ਕਿ ਇਹਨਾਂ ਦੀ ਪੜ੍ਹਾਈ, ਇਹਨਾਂ ਦੀ ਸਿਹਤ ਸਭ ਕੁਝ ਵਧੀਆ ਰਵੇ ਤੇ ਅਸੀਂ ਆਪਣੇ ਬੱਚਿਆਂ ਨੂੰ ਲੰਗੂਰ ਇਸ ਲਈ ਬਣਾਇਆ ਕਿ ਮਾਤਾ ਰਾਣੀ ਇਹਨਾਂ ਤੇ ਆਪਣੀ, ਹਾਂਜੀ, ਅਸੀਂ ਅੱਜ
ਪੂਰੇ ਪਰਿਵਾਰ ਦੇ ਨਾਲ ਆਏ ਹਾਂ ਅਸੀਂ।
ਕਿਹੜੇ ਮੰਦਿਰ 'ਚ ਆਏ ਹੋ? ਕਾਲੀ।
ਕਾਲੀ ਮਾਤਾ, ਕਾਲੀ ਦੁਆਰੇ ਮੰਦਿਰ ਆਏ ਹਾਂ ਚੱਕਰੀ।
ਅਸੀਂ ਬਚਪਨ ਤੋਂ ਹੀ ਆ ਰਹੇ ਹਾਂ
ਆ ਰਹੇ ਹਾਂ ਜੀ।
ਭਾਜੀ, ਇਹ ਜਿਹੜੀ ਰੀਤ ਹੈ ਬਟਾਲੇ 'ਚ ਜਾਂ ਅੰਮ੍ਰਿਤਸਰ 'ਚ ਹੀ ਹੈ? ਕਿੱਦਾਂ?
ਨਹੀਂ, ਬਟਾਲੇ 'ਚ ਵੀ ਹੈਗੀ ਸੀ ਤੇ ਅੰਮ੍ਰਿਤਸਰ, ਹਾਂ, ਬਟਾਲੇ 'ਚ ਮੈਂ ਕਹਿੰਦਾ ਬਹੁਤ ਜ਼ਿਆਦਾ। ਪਹਿਲੇ ਅੰਮ੍ਰਿਤਸਰ ਤੇ ਹੈ ਹੀ ਹੈ, ਬਟਾਲੇ 'ਚ ਵੀ ਬਹੁਤ ਜ਼ਿਆਦਾ। ਇੱਥੇ ਮੰਨਤਾ ਬਹੁਤ ਹੈਗੀ ਹੈ।
ਬਹੁਤ ਮੰਨਤਾ ਹੈਗੀ ਹੈ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਤੁਸੀਂ ਆਓ, ਮਾਤਾ ਰਾਣੀ ਦੇ ਦਰਬਾਰ ਤੇ ਆਓ, ਮਾਤਾ ਦੇ ਦਰਸ਼ਨ ਕਰੋ।
ਮਾਤਾ ਰਾਣੀ ਮੁਰਾਦਾਂ ਪੂਰੀਆਂ ਕਰਦੀ ਸਭ ਦੀਆਂ।
ਕੀ ਮੁਰਾਦ ਪੂਰੀ ਹੋਈ ਸੀ ਜਿਹੜੀ ਤੁਸੀਂ ਬੱਚਿਆਂ ਨੂੰ ਬਣਾਉਣਾ?
ਸਾਡੀਆਂ। ਅੱਛੀ ਸਿਹਤ ਹੈ, ਇਸ ਤੋਂ ਵੱਡੀ ਮੁਰਾਦ ਹੋਰ ਕੋਈ ਨਹੀਂ।
ਮਹਾਮਾਈ ਨੇ ਸਭ ਕੁਝ ਦਿੱਤਾ ਜੀ, ਸਭ ਕੁਝ ਦਿੱਤਾ, ਸਭ ਇੱਥੋਂ ਦੁਆਰੇ ਤੋਂ ਹੀ ਲਿਆ ਸੀ। ਸਭ ਕੁਝ ਜੋ ਵੀ ਲਿਆ ਇੱਥੋਂ ਹੀ ਲਿਆ ਸੀ, ਮਹਾਰਾਣੀ ਦੇ ਦੁਆਰੇ ਤੋਂ ਹੀ ਲਿਆ ਸੀ।
ਜੈ ਮਾਤਾ ਦੀ। ਮੈਂ ਮਹੰਤ ਅਮਿਤ, ਸ਼੍ਰੀ ਕਾਲੀ ਦੁਆਰਾ ਮੰਦਿਰ ਬਟਾਲਾ ਤੋਂ ਆਪਣਾ ਸਾਰੇ ਦੇਸ਼ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਸ਼ਵਿਨ ਮਾਸ ਦੇ, ਜੋ ਕਿ ਅੱਸੂ ਦੇ ਨਰਾਤੇ ਕਿਹਾ ਜਾਂਦਾ ਜਿਨ੍ਹਾਂ ਨੂੰ, ਉਹਨਾਂ ਦੇ ਸ਼ੁਭ ਆਰੰਭ ਤੇ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹਾਂ। ਮੰਦਿਰ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਸਾਡੇ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ ਸੀਗੇ। ਇੱਥੇ ਇੱਕ ਖੂਹ ਸੀਗਾ ਕਿ ਮਾਂ ਉੱਥੇ ਵਿਰਾਜਮਾਨ ਹੈ। ਉਹ ਜਦੋਂ ਖੂਹ ਦੇ ਵਿੱਚੋਂ ਮਹਾਮਾਈ ਨੂੰ ਨਿਕਾਲਿਆ ਗਿਆ, ਅੱਜ ਵੀ ਪ੍ਰਤਿਮਾ ਮਹਾਮਾਈ ਦੀ ਉਸ ਤਰ੍ਹਾਂ ਹੀ ਹੈ ਤੇ ਸਾਡਾ ਪਰਿਵਾਰ ਲਗਾਤਾਰ ਪੀੜ੍ਹੀ ਦਰ ਪੀੜ੍ਹੀ, ਜਨਰੇਸ਼ਨ ਟੂ ਜਨਰੇਸ਼ਨ ਸੇਵਾ ਕਰ ਰਿਹਾ ਹੈ।
ਅਸ਼ਵਿਨ ਮਾਸ ਦੇ ਵਿੱਚ ਜੋ ਲੰਗੂਰ ਬਣਾਉਣ ਦੀ ਪ੍ਰਥਾ ਹੈ, ਪੂਰੇ ਵਿਸ਼ਵ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਪ੍ਰਾਪਤ ਹੈ। ਇੱਕ ਅੰਮ੍ਰਿਤਸਰ ਦਾ ਦੁਰਗਿਆਣਾ ਟੈਂਪਲ, ਇੱਕ ਸਾਡੀ ਮਾਂ ਬਟਾਲੇ ਕਾਲੀ ਦੁਆਰੇ ਵਾਲੀ। ਅਸ਼ਵਿਨ ਮਾਸ ਦੇ ਵਿੱਚ ਮਾਂ-ਬਾਪ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ, ਸਵੇਰੇ ਸ਼ਾਮ ਇੱਥੇ ਮੱਥਾ ਟਿਕਾਉਂਦੇ ਨੇ ਅਤੇ ਲਾਸਟ ਵਿੱਚ ਜਦੋਂ ਦੁਸਹਿਰਾ ਹੁੰਦਾ ਹੈ, ਦੁਸਹਿਰੇ 'ਤੇ ਮੱਥਾ ਟਿਕਾ ਕੇ ਉਹ ਆਪਣਾ ਜਿਹੜਾ ਚੋਲਾ ਹੈ ਵਧਾ ਦਿੰਦੇ ਨੇ। ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਸਾਤਵਿਕ ਭਾਵਨਾ ਰੱਖੋ। ਨਵਰਾਤਰੇ ਹੈ, ਮਾਂ ਦੀ ਅਪਾਰ ਕਿਰਪਾ ਹੁੰਦੀ ਹੈ। ਮਾਂ ਦੇ ਚਰਨਾਂ ਦੇ ਵਿੱਚ ਧਿਆਨ ਲਗਾਓ, ਮੰਦਿਰ ਆਓ, ਮਹਾਮਾਈ ਦਾ ਪਾਠ ਕਰੋ, ਹਨੂੰਮਾਨ ਚਾਲੀਸਾ ਦਾ ਪਾਠ ਕਰੋ, ਦੁਰਗਾ ਸਤੁਤੀ ਦਾ ਪਾਠ ਕਰੋ ਅਤੇ ਅੱਛੇ ਕਰਮ ਕਰਨ ਦੀ ਕੋਸ਼ਿਸ਼ ਕਰੋ।
ਮਹੰਤ ਜੀ, ਕਿੰਨੇ ਨਵਰਾਤੇ ਹੈ, ਅਸ਼ਟਮੀ ਕਿਸ ਦਿਨ ਮਨਾਈ ਜਾਏਗੀ?
ਨਵਰਾਤਰੇ ਇਸ ਵਾਰੀ ਇੱਕ ਨਵਰਾਤਰਾ ਵਧਿਆ ਹੈ। ਜਿਸ ਤਰ੍ਹਾਂ ਕਿ ਅਸ਼ਟਮੀ ਨਾਰਮਲੀ ਸੋਮਵਾਰ ਬਣਦੀ ਹੈ, ਬਟ ਇੱਕ ਨਵਰਾਤਰਾ ਵਧਿਆ ਹੋਣ ਕਰਕੇ ਜੋ ਅਸ਼ਟਮੀ ਹੈ ਉਹ 30 ਤਰੀਕ, ਸੌਰੀ, ਮੰਗਲਵਾਰ ਨੂੰ ਮਨਾਈ ਜਾਏਗੀ।
ਅਜੇ ਕੁਮਾਰ ਅਗਰਵਾਲ। ਮਹਾਰਾਣੀ ਦੇ ਸ਼ੁਭ ਨਵਰਾਤਰੇ ਅੱਜ ਤੋਂ ਸ਼ੁਰੂ ਨੇ। ਅਸੂ ਮਹੀਨੇ ਦੇ ਨਵਰਾਤਰੇ ਇਹਨਾਂ ਨੂੰ ਕਿਹਾ ਜਾਂਦਾ ਹੈ, ਕਿਉਂਕਿ ਮਹਾਰਾਣੀ ਦੇ ਇਹਨਾਂ ਨੂੰ ਲੰਗੂਰਾਂ ਵਾਲੇ ਨਵਰਾਤਰੇ ਵੀ ਕਿਹਾ ਜਾਂਦਾ ਹੈ, ਕਿਉਂਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਸੰਗਤ ਮੰਗਦੀ ਹੈ ਕਿ ਸਾਨੂੰ ਪੁੱਤਰਾਂ ਦੀ ਦਾਤ ਬਖਸ਼ੀ ਜੇ। ਜਦੋਂ ਮਾਤਾ ਰਾਣੀ ਪੁੱਤਰਾਂ ਦੀ ਦਾਤ ਦਿੰਦੀ ਹੈ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਦਰਬਾਰ ਤੇ ਤੁਹਾਡੇ ਲੰਗੂਰ ਬਣਾ ਕੇ ਲਿਆਵਾਂਗੇ। ਇਸ ਕਰਕੇ ਇਹਨਾਂ ਨੂੰ ਅਸੂ ਦੇ ਮਹੀਨੇ ਨਵਰਾਤਰੇ ਆਉਣ ਲੰਗੂਰਾਂ ਦੇ ਨਵਰਾਤਰੇ ਕਿਹਾ ਜਾਂਦਾ। ਅੱਜ ਮਾਤਾ ਰਾਣੀ ਦੇ ਨਵਰਾਤਰੇ ਤੇ ਮਾਤਾ ਰਾਣੀ ਦੀਆਂ ਦਹਲੀਜ਼ਾਂ ਮਲ ਕੇ ਬੈਠੇ ਆ ਤੇ ਮਾਤਾ ਰਾਣੀ ਨੂੰ ਇਹੀ ਕਵਾਂਗੇ, ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਸਦਰਾਂ ਅਧੂਰੀਆਂ ਕੀਤੀਆਂ ਤੂੰ ਪੂਰੀਆਂ, ਤੈਨੂੰ ਕਿਹੜਾ ਭੁੱਲ ਮਾਂ ਕੀ ਮੇਰੇ ਨਾਲ ਬੀਤੀਆਂ। ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਕਰਾਂ ਧੰਨਵਾਦ ਤੇਰਾ ਦਿੱਤੀ ਜ਼ਿੰਦਗੀ ਨੂੰ, ਬਖਸ਼ੀ ਆਵਾਜ਼ ਮਾਂ ਤੂੰ ਆਪਣੀ ਬੰਦਗੀ ਨੂੰ। ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ।
ਸੀਮਾ। ਜੈਕਾਰਾ ਕਾਲੀ ਦੁਆਰੇ ਵਾਲੀ ਮਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਇੱਥੇ ਮਾਤਾ ਰਾਣੀ ਦੀ ਬਹੁਤ ਕਿਰਪਾ ਹੈ, ਜਿਹੜੇ ਵੀ ਉਹਦੇ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ, ਮੇਰੀਆਂ ਵੀ ਬਹੁਤ ਹੋਈਆਂ ਨੇ। ਏਡੇ ਏਡੇ ਵੱਡੇ ਕੰਮ ਮਾਂ ਨੇ ਕੀਤੇ ਆ ਨਾ ਕਿ ਮੈਂ ਦੱਸ ਨਹੀਂ ਸਕਦੀ, ਇਹ ਮਾਂ ਨੂੰ ਪਤਾ ਚਾਹੇ ਮੈਨੂੰ ਪਤਾ। ਬੜੀ ਕਿਰਪਾ ਮਾਂ ਦੀ, ਬਹੁਤ ਬਹੁਤ ਨਰਾਤੇ ਮਨਾਏ ਜਾਂਦੇ ਵਧੀਆ ਵਧੀਆ।
ਬੜੀ ਇਤਿਹਾਸਿਕ ਜਗ੍ਹਾ ਹੈ।
ਬਹੁਤ ਵਧੀਆ ਮਾਂ ਦੀ ਜਗ੍ਹਾ ਇੱਥੇ, ਮਾਂ ਵਿਰਾਜਮਾਨ ਹੈ ਹਰ ਵੇਲੇ 24 ਘੰਟੇ ਦਿਨ ਰਾਤ ਮਾਤਾ ਰਾਣੀ ਵਿਰਾਜਮਾਨ ਹੈ। ਲੰਗੂਰ ਇੱਥੇ ਬਣਾ ਕੇ ਲਿਆਉਂਦੇ ਆ ਮਾਤਾ ਰਾਣੀ ਜੋ ਸਭ ਕੁਛ ਮਾਂ ਕੋਲ ਮਿਲਦਾ, ਕੋਈ ਇਹੋ ਜਿਹੀ ਚੀਜ਼ ਜਿਹੜੀ ਨਹੀਂ ਦਿੰਦੀ ਮਾਂ। ਬੜੀ ਕਿਰਪਾ ਮਾਂ ਦੀ।